ਕਿਉਂਕਿ ਅਸੀਂ ਘਰ ਘਰ ਜਾ ਕੇ ਪਾਣੀ ਦੇ ਵਿੱਚ ਵੇਖਿਆ ਜਿੱਦਾਂ ਵਿਚਾਰੇ ਰਹਿਣ ਡੇ ਲੋਕ, ਹਰ ਬੰਨੇ ਅੱਖਾਂ 'ਚ ਅੱਥਰੂ। ਅਜੇ ਵੀ ਦਰਦ ਹੈਗਾ ਸਰਕਾਰ 'ਚ, ਪੰਜਾਬ ਦੀ 'ਚ, ਸੈਂਟਰ ਦੀ 'ਚ, ਤੇ ਆਉਣ ਤੇ 50-50 ਹਜ਼ਾਰ ਰੁਪਈਆ ਮੁਆਵਜ਼ਾ ਵੀ ਦੇਣ, ਉਹ ਵੀ ਥੋੜ੍ਹਾ। ਜਿੰਨੀ ਬਰਬਾਦੀ ਹੋ ਗਈ ਆ, ਇਹ 88 ਚ ਵੀ ਨਹੀਂ ਇੰਨੀ ਬਰਬਾਦੀ ਹੋਈ ਸੀ ਜਿੰਨੀ। ਪਰ ਇੱਕ ਗੱਲ ਬੜੀ ਵਧੀਆ ਲੱਗੀ ਸਾਨੂੰ, ਚੇਤੇ ਆ ਗਈ ਕਿ ਅੱਜ ਪੰਜਾਬ ਦੇ ਨਾਲ ਪੰਜਾਬ ਖਲੋਤਾ, ਹੋਰ ਕੋਈ ਨਹੀਂ ਖਲੋਤਾ। ਪੰਜਾਬ ਸੂਰਬੀਰ ਯੋਧਿਆਂ ਦੀ ਧਰਤੀ ਆ, ਪੰਜਾਬ ਦੇ ਰਾਜੇ ਪੁੱਤ ਜੰਮੇ ਆ। ਐਂ ਕਰਦੇ ਆ, ਐਂ ਤੇ ਕਰਦੇ ਹੀ ਨਹੀਂ ਇਹ। ਸਮੇਂ ਸਮੇਂ ਸਿਰ ਜਦੋਂ ਰੋਟੀ ਦੀ ਜ਼ਰੂਰਤ ਹੈ, ਰੋਟੀ ਮਿਲਣੀ ਚਾਹੀਦੀ, ਪਾਣੀ ਦੀ, ਦੁੱਧ ਦੀ ਜਾਂ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਉਹ ਸਮੇਂ ਸਿਰ ਪਹੁੰਚਣੀ ਚਾਹੀਦੀ ਉੱਥੇ। ਜ਼ਿਆਦਾਤਰ ਜਿਹੜੇ ਲੋਕ ਆ ਨਾ, ਪਿੱਛੇ ਪਿੱਛੇ ਹੀ ਕਈ ਲੀਡਰਾਂ ਦੇ ਚਹੇਤੇ ਆ ਜਿਹੜੇ, ਉਹ ਸਮਾਨ ਪਿੱਛੇ ਲਵਾ ਲੈਂਦੇ, ਅਗਾੜੀ ਜਾਣ ਨਹੀਂ ਦਿੰਦੇ। ਪਰ ਸਾਡੀ ਕੋਸ਼ਿਸ਼ ਆ ਵੀ ਅਸੀਂ ਹਰ ਇੱਕ ਉਸ ਬੰਦੇ ਤੱਕ, ਘਰ ਤੱਕ ਪਹੁੰਚ ਕਰੀਏ।
ਲੇਕਿਨ ਪੰਜਾਬ 'ਚ ਆਈ ਹੋਈ ਕੁਦਰਤੀ ਆਫਤਾਂ ਦਾ ਹੁਣ ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹ ਖੁਦ ਅੱਗੇ ਵੱਧ ਕੇ ਸਮਾਧਾਨ ਜਿਹੜਾ ਹੈ ਉਹ ਲੱਭਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਨੌਜਵਾਨਾਂ ਦੀ ਤਾਂ ਉਹਨਾਂ ਵੱਲੋਂ ਪਿੰਡਾਂ ਦੇ ਵਿੱਚ ਪਹੁੰਚ ਕੇ ਰਸਦ ਜਿਹੜੀ ਹੈ ਉਹ ਪਹੁੰਚਾਈ ਜਾ ਰਹੀ ਹੈ। ਜੇਕਰ ਕਿਸੇ ਵਿਅਕਤੀ ਨੂੰ ਜਿਸ ਚੀਜ਼ ਦੀ ਵੀ ਜ਼ਰੂਰਤ ਹੈ, ਉਸ ਨੂੰ ਜਿਹੜਾ ਹੈ ਉਹ ਉੱਥੇ ਤੱਕ ਪਹੁੰਚਾਇਆ ਜਾ ਰਿਹਾ ਹੈ। ਇਸ ਲਈ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਸਰਬਜੀਤ ਸਿੰਘ ਸੋਨੂ ਜੰਡਿਆਲਾ। ਸੋਨੂ ਜੀ, ਕੀ ਕਹਿਣਾ ਚਾਹੋਗੇ? ਇਸ ਵੇਲੇ ਪ੍ਰਸ਼ਾਦਾ ਛਕਦੇ ਪਏ ਹੋ, ਕੀ ਗੱਲ ਸਵੇਰ ਦਾ ਸਮਾਂ ਨਹੀਂ ਲੱਗਾ ਪ੍ਰਸ਼ਾਦਾ ਛਕਣ ਦਾ?
ਭਾਜੀ, ਸੇਵਾ 'ਚ ਲੱਗੇ ਸੀਗੇ, ਸਵੇਰੇ ਤੜਕੇ ਦੇ ਲੱਗੇ ਆ। ਅਗਾੜੀ ਤੁਹਾਨੂੰ ਪਤਾ ਜਦੋਂ ਅਜਨਾਲੇ ਤੋਂ ਜਾਈਦਾ ਵਾ, ਬਹੁਤ ਜ਼ਿਆਦਾ ਉੱਥੇ ਪਾਣੀ ਆ। ਔਰ ਅਸੀਂ ਇਹ ਵੀਰ ਲੋਕਲ ਨੇ ਇੱਥੋਂ, ਇਹਨਾਂ ਨੂੰ ਨਾਲ ਲੈ ਕੇ ਗਏ ਆ ਔਰ ਅਸੀਂ ਉਹਨਾਂ ਪਰਿਵਾਰਾਂ ਤੱਕ ਪਹੁੰਚੇ ਆ ਜਿਹੜੇ ਪਰਿਵਾਰਾਂ ਨੂੰ ਲੋੜ ਸੀ, ਕਿਉਂਕਿ ਸਾਨੂੰ ਇਹ ਸੀਗਾ ਤਰਪਾਲਾਂ, ਪਾਣੀ, ਗਾਵਾਂ ਮੱਝਾਂ ਦਾ ਚਾਰਾ, ਸੁੱਕਾ ਰਾਸ਼ਨ, ਬੱਚਿਆਂ ਲਈ ਜਿਹੜਾ ਵਾ ਰਸ, ਬਿਸਕੁਟ, ਬ੍ਰੈਡ, ਹਰ ਇੱਕ ਚੀਜ਼ ਅਸੀਂ ਉਹ ਲੈ ਕੇ ਗਏ ਸੀਗੇ ਜਿਹੜੀ ਅੱਗੇ ਤੱਕ ਪਹੁੰਚੇ। ਕਿਉਂਕਿ ਅਸੀਂ ਘਰ ਘਰ ਜਾ ਕੇ ਪਾਣੀ ਦੇ ਵਿੱਚ ਵੇਖਿਆ ਜਿੱਦਾਂ ਵਿਚਾਰੇ ਰਹਿਣ ਡੇ ਲੋਕ, ਹਰ ਬੰਨੇ ਅੱਖਾਂ 'ਚ ਅੱਥਰੂ। ਪਰ ਇੱਕ ਗੱਲ ਬੜੀ ਵਧੀਆ ਲੱਗੀ ਸਾਨੂੰ, ਚੇਤੇ ਆ ਗਈ ਕਿ ਅੱਜ ਪੰਜਾਬ ਦੇ ਨਾਲ ਪੰਜਾਬ ਖਲੋਤਾ, ਹੋਰ ਕੋਈ ਨਹੀਂ ਖਲੋਤਾ। ਬਿਲਕੁਲ। ਨਾ ਨੈਸ਼ਨਲ ਮੀਡੀਆ ਖਲੋਤਾ, ਅੱਜ ਪੰਜਾਬ ਦਾ ਚੈਨਲ, ਪੰਜਾਬ ਦਾ ਮੀਡੀਆ, ਇਹਨਾਂ ਇਹਨਾਂ ਵਿਚਾਰੇ ਵਿੱਚ ਸਾਡੇ ਨਾਲ ਉੱਥੇ ਪਾਣੀ 'ਚ ਡੁੱਬੇ। ਤੁਸੀਂ ਆਹ ਸਾਰੇ ਗਿੱਲੇ ਹੋਏ ਜੇ, ਇਹ ਤੁਹਾਡੇ ਅੰਦਰ ਦਰਦ ਆ, ਸਾਡੇ ਅੰਦਰ ਦਰਦ ਆ। ਅੱਜ ਤੁਸੀਂ ਵੇਖੋ ਵੀ ਉਹ ਬਾਬੇ ਕਿੱਥੇ ਗਏ ਜਿਹੜੇ ਮੁਰਦੇ ਜਿੰਦੇ ਕਰ ਦਿੰਦੇ ਸੀਗੇ, ਤੇ ਜਿਹੜੇ ਅੱਜ ਪਾਣੀ ਜਦੋਂ ਵੜਿਆ ਨਾ ਉਹਨੇ ਵੇਖਿਆ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਰਿਆਂ ਦੇ ਘਰਾਂ 'ਚ ਵੜ ਗਿਆ। ਇੱਕ ਇਨਸਾਨੀਅਤ ਦੀ ਕਮੀ ਸਾਡੇ 'ਚ, ਇਨਸਾਨ ਬਣ ਜਾਈਏ ਬਸ, ਇਸ ਤੋਂ ਵੱਡੀ ਕੋਈ ਗੱਲ ਨਹੀਂ ਆ। ਆ ਕੁਦਰਤ ਨੇ ਸਾਨੂੰ ਇਹ ਸਿਖਾਤਾ ਵੀ ਆਪਣੇ ਨਾਲ ਆਪਾਂ ਹੀ ਖਲੋਣਾ, ਹੋਰ ਕਿਸੇ ਨੇ ਨਹੀਂ ਖਲੋਣਾ।
ਮੈਂ ਉਹੀ ਤੁਹਾਨੂੰ ਪੁੱਛਣ ਲੱਗਾ ਸੀਗਾ ਕਿ ਜਿਵੇਂ ਕਿਹਾ ਵੀ ਆਪਣਿਆਂ ਨਾਲ ਆਪਣੇ ਨੇ ਖਲੋਣਾ, ਛੋਟਾ ਭਰਾ ਤੇ ਦਗਾ ਦੇ ਗਿਆ ਪਾਕਿਸਤਾਨ ਨੇ, ਲੇਕਿਨ ਦਰ ਖੋਲ੍ਹ ਤੇ ਕਹਿੰਦਾ ਕੋਈ ਗੱਲ ਨਹੀਂ, ਪਾਣੀ ਆਂਦਾ ਆ ਜੇ, ਕੋਈ ਗੱਲ ਨਹੀਂ, ਨੁਕਸਾਨ ਹੁੰਦਾ ਹੋ ਜੇ। ਜਿਹੜੇ ਪਾਣੀ ਮੰਗਦੇ ਫਿਰਦੇ ਸੀ, SYL ਮੰਗਦੇ ਫਿਰਦੇ, ਉਹਨਾਂ ਤੇ ਕਹਿ ਤਾ ਕਿ ਪਾਣੀ ਘਟਾ ਦਿਓ।
ਬਿਲਕੁਲ, ਇਹ ਜਿਹੜੇ ਲੋਕ ਨੇ ਹਿਮਾਚਲ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਇਹ ਕੋਈ ਨਹੀਂ ਨਾਲ ਖਲੋਤਾ। ਸਾਡੇ ਲੋਕ ਫੇਰ ਉੱਠਦੇ ਆ, ਡਿੱਗਦੇ ਆ, ਫੇਰ ਉੱਠਦੇ, ਸੰਤਾਪ ਭੁਗਤਦੇ, ਡਿੱਗਦੇ ਜਾਂਦੇ। ਪੰਜਾਬ ਦੇ ਪਾਣੀ ਦੀ ਮਾਰ ਜਿਹੜੀ ਆ, ਉਹ ਪੰਜਾਬ ਦੇ ਲੋਕਾਂ ਨੇ ਖਾਧੀ ਹਮੇਸ਼ਾ, ਕਿਸੇ ਹੋਰ ਨੇ ਨਹੀਂ। ਅੱਜ ਸਾਰੀਆਂ 3 ਲੱਖ ਏਕੜ, ਉਸ ਤੋਂ ਜ਼ਿਆਦਾ ਜਿਹੜੀ ਆ ਫਸਲ ਖਰਾਬ ਹੋ ਗਈ।
ਲੇਕਿਨ ਨੈਸ਼ਨਲ ਡਿਜ਼ਾਸਟਰ ਦਾ ਹਜੇ ਤੱਕ ਨਹੀਂ ਮਿਲ ਪਾ ਰਿਹਾ। ਕੀ ਲੱਗਦਾ ਕਾਰਨ? ਲੱਗਦਾ ਮੋਦੀ ਦੇ ਪਾਣਗੇ? ਕਿਉਂਕਿ ਜਿੰਨੇ ਚਿਰ ਕੁਦਰਤੀ ਆਫਤਾਂ ਨਾ ਡਿਕਲੇਅਰ ਕੀਤਾ ਜਾਵੇ, ਉਨੇ ਚਿਰ ਤੱਕ ਫੰਡ ਨਹੀਂ ਰਿਲੀਜ਼ ਹੋ ਸਕਦਾ।
ਕਿਸੇ ਨੇ ਕੁਝ ਨਹੀਂ ਦੇਣਾ। ਇਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੇ ਪੋਤੇ ਆ, ਇਹ ਬੜੀ ਵਾਰੀ ਡਿੱਗਦੇ, ਬੜੀ ਵਾਰੀ ਉੱਠਦੇ। ਇਹਨਾਂ ਨੂੰ ਗੁਰੂ ਦਿੰਦਾ ਹੈ, ਗੁਰੂ ਤੋਂ ਮੰਗਦੇ ਆ, ਇਹ ਬੰਦੇ ਤੋਂ ਨਹੀਂ ਮੰਗਦੇ, ਨਾ ਉਹ ਤੋਂ ਕੋਈ ਆਸ ਕਰਦੇ ਆ। ਇਹਦੇ ਵਿਚਾਰੇ ਅੱਜ ਜਿਹੜੀਆਂ ਫਸਲਾਂ ਖਤਮ ਹੋ ਗਈਆਂ, ਜੇ ਮਾਸਾ ਜਿਹਾ ਵੀ ਦਰਦ ਹੈਗਾ ਸਰਕਾਰ 'ਚ, ਪੰਜਾਬ ਦੀ 'ਚ, ਸੈਂਟਰ ਦੀ 'ਚ, ਤੇ ਆਉਣ ਤੇ 50-50 ਹਜ਼ਾਰ ਰੁਪਈਆ ਮੁਆਵਜ਼ਾ ਵੀ ਦੇਣ, ਉਹ ਵੀ ਥੋੜਾ। ਜਿੰਨੀ ਬਰਬਾਦੀ ਹੋ ਗਈ ਆ, ਇਹ 88 ਚ ਵੀ ਨਹੀਂ ਇੰਨੀ ਬਰਬਾਦੀ ਹੋਈ ਸੀ ਜਿੰਨੀ ਬਰਬਾਦੀ ਹੋ ਗਈ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਸੋਨੂ ਜੀ, ਜਿਹੜਾ ਅੱਜ ਪਤਾ ਲੱਗ ਰਿਹਾ ਕਿ ਅਮਿਤ ਸ਼ਾਹ ਤੇ ਜੰਮੂ ਕਸ਼ਮੀਰ ਤੇ ਚਲੇ ਗਏ ਨੇ, ਕੀ ਪੰਜਾਬ ਨਹੀਂ ਨਜ਼ਰ ਆਇਆ ਕਿ ਪੰਜਾਬ ਡੁੱਬਿਆ ਪਿਆ, ਉਹ ਵੀ ਨਜ਼ਰ ਆ ਜਾਂਦਾ ਕਿਸੇ ਜਗ੍ਹਾ ਤੇ?
ਭਾਜੀ, ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ। ਪੰਜਾਬ ਸੂਰਬੀਰ ਯੋਧਿਆਂ ਦੀ ਧਰਤੀ ਆ, ਪੰਜਾਬ ਦੇ ਰਾਜੇ ਪੁੱਤ ਜੰਮੇ ਆ। ਐਂ ਕਰਦੇ ਆ, ਐਂ ਤੇ ਕਰਦੇ ਹੀ ਨਹੀਂ ਇਹ। ਅਸੀਂ ਤੇ ਜਦੋਂ ਮੰਗਦੇ ਹੋ, ਅਕਾਲ ਪੁਰਖ ਕੋਲ ਮੰਗਦੇ, ਉਹਦੇ ਅਗਾੜੀ ਸਾਡਾ ਸਿਰ ਝੁਕਦਾ। ਜਗ੍ਹਾ ਥੋੜੀ ਪੈ ਗਈ ਅਗਾੜੀ ਟਰਾਲੀਆਂ ਸਮਾਨ ਲੈ ਕੇ ਜਾਣ ਲਈ। ਇੰਨਾ ਕਦੀ ਸੋਚਿਆ ਵੀ ਨਹੀਂ ਹੋਣਾ ਕਿਸੇ ਨੇ ਜਿੰਨਾ ਲੋਕਾਂ ਨੇ ਵਿਚਾਰਿਆਂ ਨੇ ਦੁੱਖ ਦਰਦ ਰੱਖਿਆ। ਹਰ ਕਿਸੇ ਨੇ ਕਿਰਤ ਕਮਾਈ ਚੋਂ ਆਪਣੀ ਆਪਣੀ ਚੋਂ ਯੋਗਦਾਨ ਪਾਇਆ। ਕਿੰਨੇ ਕਿੰਨੇ ਪਾਣੀ ਚੋਂ ਡੁੱਬ ਕੇ ਪੰਜਾਬ ਦੇ ਮੀਡੀਆ ਨੇ ਕਵਰੇਜ ਕੀਤੀ। ਮੈਂ ਸਲੂਟ ਕਰਦਾ, ਮੈਨੂੰ ਤੇ ਇੰਨੀ ਖੁਸ਼ੀ ਹੋਈ ਵੀ ਸਾਡੇ ਲੋਕਾਂ ਦਾ ਏਕਤਾ, ਭਾਈਚਾਰਾ, ਇਹ ਜਿਹੜਾ ਵਾ ਨਾ ਅੱਜ ਸਿੱਖਣ ਦੀ ਲੋੜ ਆ। ਕਿਤਾਬਾਂ 'ਚ ਸੁਣਿਆ ਸੀ, ਅੱਜ ਵੇਖਿਆ ਵੀ ਪੰਜਾਬ ਨਾਲ ਪੰਜਾਬ ਖਲੋਤਾ ਔਰ ਠੋਕ ਕੇ ਖਲੋਤਾ। ਹਰ ਬੰਦਾ ਰਾਤ ਦਿਨੇ ਲੋਕਾਂ ਦੀ ਸੇਵਾ 'ਚ ਲੱਗਾ।
ਲੇਕਿਨ ਅੱਜ ਜਿੱਥੇ ਤੁਸੀਂ ਰੈਸਕਿਊ ਕਰਨ ਵਾਸਤੇ ਗਏ ਜਾਂ ਜਿੱਥੇ ਪਹੁੰਚੇ ਸੀ, ਕਿਸ ਤਰ੍ਹਾਂ ਦੇ ਹਾਲਾਤ ਸੀਗੇ ਉੱਥੇ, ਔਰ ਕੁਝ ਬੱਚੇ ਵੀ ਉੱਥੇ ਰੈਸਕਿਊ ਕਰਨ ਵਾਲੇ ਹੈਗੇ ਨੇ?
ਭਾਜੀ, ਬੜੇ ਪਰਿਵਾਰ ਨੇ ਜਿਹੜੇ ਆਉਣਾ ਚਾਹੁੰਦੇ, ਕੁਝ ਲੋਕ ਘਰਾਂ 'ਚ ਰਹਿੰਦੇ, ਜਿਹੜੇ ਤੇ ਅਸੀਂ ਆਉਣਾ ਚਾਹੁੰਦੇ ਸੀ ਲੈ ਆਉਂਦੇ ਨਾਲ। ਔਰ ਜਿੱਥੇ ਜਿੱਥੇ ਜਿਹੜੇ ਕੋਈ ਕਹਿੰਦੇ ਆ ਵੀ ਅਸੀਂ ਇੱਥੇ ਰਹਿਣਾ, ਹੁਣ ਨਵੀਆਂ ਨਵੀਆਂ ਘਰਾਂ ਦੀਆਂ ਬਿਲਡਿੰਗਾਂ ਸੀ ਸਾਰੀਆਂ ਕੁਛ ਡਿੱਗ ਪਈਆਂ, ਕੋਈ ਚੋਣ ਰਹੀਆਂ, ਕੋਈ ਛੱਤਾਂ ਤੇ ਵਿਚਾਰੇ। ਉੱਥੇ ਸੁੱਕੀ ਰਸਦ ਦੀ ਜ਼ਿਆਦਾ ਜ਼ਰੂਰਤ ਹੈ, ਤਰਪਾਲਾਂ ਦੀ ਲੋੜ ਹੈ। ਤਰਪਾਲਾਂ ਖਤਮ ਹੋ ਗਈਆਂ, ਅਜਨਾਲੇ 'ਚੋਂ ਤਰਪਾਲਾਂ ਨਹੀਂ ਮਿਲ ਰਹੀਆਂ। ਔਰ ਸਾਨੂੰ ਪਤਾ ਵੀ ਅਸੀਂ ਕਿੱਦਾਂ ਇਹ ਕੀਤਾ, ਔਰ ਜਿੱਥੇ ਜਿੱਥੇ ਲੋੜ ਸੀ ਉਸ ਜਗ੍ਹਾ ਤੇ ਜਾ ਕੇ ਸਮਾਨ ਸਾਰਾ ਅਸੀਂ ਪਹੁੰਚਾ ਕੇ ਉਹਨਾਂ ਲੋਕਾਂ ਨੂੰ ਪੁੱਛਿਆ ਵੀ ਹੋਰ ਕਿਹੜੀ ਚੀਜ਼ ਦੀ ਜ਼ਰੂਰਤ ਆ। ਹੁਣ ਜਿੱਦਾਂ ਅਸੀਂ ਜਾਣਾ ਵਾ ਕੱਲ ਨੂੰ ਬਾਰਡਰ, ਇੱਥੇ ਆਪਣਾ
ਮਾਣਕਪੁਰ।
ਨਹੀਂ ਜੀ, ਰਾਵੀ ਦੇ ਕੰਢੇ ਕੰਢੇ ਤੇ ਨਾ ਜਿਹੜੇ ਲੋਕ ਵਸੇ ਆ ਉੱਥੇ, ਗਿੱਲਾਂ ਵਾਲੀ ਪਿੰਡ ਆ, ਉਹਦੇ ਲਾਗੇ ਲਾਗੇ ਲੋਕ ਜਿਹੜੇ ਆ 100-100 ਕਿੱਲੇ, 50-50 ਕਿੱਲਿਆਂ ਦੇ ਮਾਲਕ, ਜਿਹੜੀਆਂ ਫਸਲਾਂ ਉੱਜੜ ਗਈਆਂ, ਵਿਚਾਰੇ ਸੜਕਾਂ ਤੇ ਆ, ਗਾਵਾਂ, ਮੱਝਾਂ, ਡੰਗਰ, ਉੱਥੇ ਬੜਾ ਔਖਾ ਪਹੁੰਚਣਾ।
ਫੱਤੇਵਾਲ ਸਾਈਡ ਨੂੰ।
ਉਹ ਹੁਣ ਅਸੀਂ ਸਵੇਰੇ ਤੜਕੇ 6 ਵਜੇ ਇੱਥੋਂ ਨਿਕਲਣਾ ਵਾ ਇੱਕ, ਤੇ ਇੱਕ ਅਸੀਂ 8 ਵਜੇ ਜਿਹੜਾ ਨਿਕਲਣਾ, ਅਸੀਂ ਜਿਹੜਾ ਸਮਾਨ, ਚਾਰਾ, ਖਾਣ ਪੀਣ ਦਾ ਹਰ ਚੀਜ਼ ਉੱਥੇ ਲੈ ਕੇ ਪਹੁੰਚਣਾ, ਕਿਉਂਕਿ ਸਾਡੇ ਭਰਾ ਜਿਹੜੇ ਆ ਉਹ ਜਿੰਨੇ ਜਿੰਨੇ ਜੋਗੇ ਹੈਗੇ ਸਾਰੇ ਸੇਵਾ ਕਰਨ ਡਏ, ਪਰ ਉੱਥੇ ਜਿਹੜੀ ਜ਼ਰੂਰਤ ਆ, ਸਮੇਂ ਸਮੇਂ ਸਿਰ ਜਦੋਂ ਰੋਟੀ ਦੀ ਜ਼ਰੂਰਤ ਹੈ ਰੋਟੀ ਮਿਲਣੀ ਚਾਹੀਦੀ, ਪਾਣੀ ਦੀ, ਦੁੱਧ ਦੀ ਜਾਂ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ ਉਹ ਸਮੇਂ ਸਿਰ ਪਹੁੰਚਣੀ ਚਾਹੀਦੀ ਉੱਥੇ।
ਲੇਕਿਨ ਮੈਂ ਹੁਣੇ ਇੱਕ ਨੌਜਵਾਨ ਨਾਲ ਗੱਲ ਕਰ ਰਿਹਾ ਸੀਗਾ, ਉਹਨਾਂ ਨੇ ਆਪਣਾ ਬੱਚਾ ਨਾਲ ਫੜਿਆ, ਕਹਿੰਦਾ ਕਿ ਸਾਡੇ ਤੱਕ ਰਾਸ਼ਨ ਨਹੀਂ ਪਹੁੰਚ ਪਾਇਆ, ਬਾਹਰੋਂ ਹੀ ਲੋਕ ਕਹਿ ਦਿੰਦੇ ਨੇ ਕਿ ਬਾਹਰੋਂ ਬਾਹਰ ਚਲੇ ਜਾਓ। ਤੇ ਕੀ ਲੱਗਦਾ ਹੈ ਕਿ ਆਪਾਂ ਨੂੰ ਉਹਨਾਂ ਤੱਕ ਪਹੁੰਚਣ ਦੀ ਜ਼ਰੂਰਤ ਹੈ? ਬੱਚਾ ਸੀਗਾ ਬਿਲਕੁਲ ਛੋਟਾ ਜਿਹਾ ਉਹਨਾਂ ਦੇ ਨਾਲ।
ਬਿਲਕੁਲ ਸੱਚ ਆ ਗੁਰਪ੍ਰੀਤ ਜੀ ਇਹ ਗੱਲ।
ਕਿਉਂਕਿ ਲੋਕਾਂ ਨੂੰ ਜ਼ਿਆਦਾਤਰ ਜਿਹੜੇ ਲੋਕ ਆ ਨਾ, ਪਿੱਛੇ ਪਿੱਛੇ ਹੀ ਕਈ ਲੀਡਰਾਂ ਦੇ ਚਹੇਤੇ ਆ ਜਿਹੜੇ, ਉਹ ਸਮਾਨ ਪਿੱਛੇ ਲਵਾ ਲੈਂਦੇ, ਅਗਾੜੀ ਜਾਣ ਨਹੀਂ ਦਿੰਦੇ। ਪਰ ਸਾਡੀ ਕੋਸ਼ਿਸ਼ ਆ ਵੀ ਅਸੀਂ ਹਰ ਇੱਕ ਉਸ ਬੰਦੇ ਤੱਕ, ਘਰ ਤੱਕ ਪਹੁੰਚ ਕਰੀਏ।
ਲੇਕਿਨ ਇੱਕ ਹੋਰ ਮੈਂ ਇੱਕ ਪਿੱਛੇ ਪਿੰਡ ਗਿਆ ਸੀਗਾ, ਗੋਨੇ ਵਾਲਾ ਪਿੰਡ ਸੀਗਾ, ਪਤਾ ਨਹੀਂ ਕਿਹੜਾ ਪਿੰਡ ਸੀਗਾ, ਉਸ ਜਗ੍ਹਾ ਤੇ ਇੱਕ ਆਹ ਚੀਜ਼ ਸੁਣਨ ਨੂੰ ਮਿਲੀ ਕਿ ਕਹਿੰਦੇ ਕਿ 200 250 ਰੁਪਏ ਲੀਟਰ ਤੇਲ ਕਰਤਾ ਪੈਟਰੋਲ ਦਾ ਔਰ 2000 ਰੁਪਏ ਦਾ ਸਿਲੰਡਰ ਆ। ਕੀ ਲੱਗਦਾ ਨਹੀਂ ਧਾਰੀਵਾਲ ਰੌਲਾ ਪਾਉਂਦੇ ਆ ਇੱਥੇ ਆ ਕੇ ਇੱਕ ਦਿਨ ਕਹਿੰਦਾ ਕਿ ਮਤਲਬ ਕਾਰਵਾਈ ਕਰਾ ਦਾਂਗਾ, ਕਾਰਵਾਈ ਕਰਾ ਦਾਂਗਾ, ਕਾਰਵਾਈ ਹੋ ਪਾਊਗੀ ਤੁਹਾਨੂੰ ਲੱਗਦਾ?
ਕੁਛ ਨਹੀਂ ਕਾਰਵਾਈ। ਧਾਰੀਵਾਲ ਦੇ ਆਪਣੇ ਜਿਹੜੇ ਪੀਏ ਆ ਨਾ, ਉਹਨੇ ਬੰਨ੍ਹ ਤੋੜਤਾ ਉੱਥੋਂ ਦਾ ਆਪਣੇ ਪਿੰਡ ਦਾ। ਉਹ ਮੈਂਬਰ ਪਾਰਲੀਮੈਂਟ ਔਜਲਾ ਸਾਹਿਬ ਉੱਥੇ ਗਏ ਸੀਗੇ, ਉਹਨਾਂ ਕਿਹਾ ਵੀ ਜਿਹੜੀ ਚੀਜ਼ ਦੀ ਲੋੜ ਹੈ ਦੱਸੋ। ਉਹ ਪੀਏ ਬੰਨ੍ਹ ਤੋੜਦਾ ਵਾ ਤੇ ਉਹ ਐਮਐਲਏ ਜਾ ਕੇ ਬੰਨ੍ਹ ਬੰਨ੍ਹਦਾ। ਵੇਖੋ ਕਿੱਡਾ ਲੋਕਾਂ ਨੂੰ ਧੋਖਾ, ਕਿੰਨਾ ਲੋਕਾਂ ਨੂੰ ਗੁੰਮਰਾਹ ਕਰਦੇ, ਕਿੱਥੋਂ ਤੱਕ ਜਾਇਜ਼ ਗੱਲ ਹੈ? ਇਹੋ ਜਿਹੀ ਆਫਤ ਦੇ ਵਿੱਚ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ? ਉੱਤੇ ਕੋਈ ਕਾਰਵਾਈ ਨਹੀਂ ਹੋਈ। ਕਿਤੇ ਬੇੜਾ ਦਿਖਿਆ? ਸਰਹਾਲੀ ਵਾਲੇ ਮਹਾਂਪੁਰਸ਼ ਬਾਬਾ ਸੁੱਖਾ ਸਿੰਘ, ਜਿਨ੍ਹਾਂ ਨੇ ਦਰਿਆਵਾਂ ਦੇ ਮੁੱਖ ਮੋੜ ਤੇ, ਉਹ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਹੋਣੀ, ਬਾਬਾ ਅਵਤਾਰ ਸਿੰਘ ਜੀ ਸੋਹਰ ਸਿੰਘ ਵਾਲੇ, ਔਰ ਸਾਰੇ ਸਿੱਖ ਸੰਪਰਦਾਵਾਂ, ਐਸਜੀਪੀਸੀ, ਦਿੱਲੀ ਕਮੇਟੀ, ਮਤਲਬ ਹਰ ਇੱਕ ਚੰਗੀ ਸੋਚ ਰੱਖਣ ਵਾਲਾ ਜਿਹੜਾ ਇੱਥੇ ਤੱਕ ਆਲੇ ਦੁਆਲੇ ਨਜ਼ਰ ਆ ਰਿਹਾ। ਤੁਹਾਨੂੰ ਨਜ਼ਰ ਆਏ ਕਿਤੇ ਬੇੜੇ ਪ੍ਰਸ਼ਾਸਨ ਦੇ ਇੱਥੋਂ ਪਾਰ ਹੀ ਕਰਾ ਦੇਣ, ਸਮਾਨ ਲੋਕਾਂ ਦਾ ਲੋਕਾਂ ਤੱਕ ਤਾਂ ਪਹੁੰਚਾ ਦੇਣ? ਕਿੱਥੇ ਤੁਹਾਡੇ ਨਜ਼ਰ ਹੀ ਨਹੀਂ ਆਇਆ ਕੋਈ। ਗੱਲਾਂ ਨਾਲ ਕੁਝ ਨਹੀਂ ਹੋਣਾ। ਵੀਡੀਓ 'ਚ ਤੂੰ ਆ ਜਾ, ਫਲਾਣੇ ਉਹ ਕਰ ਦਾਂਗੇ, ਜੇ ਕਰ ਦਾਂਗੇ, ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਇਹੋ ਜਿਹੇ ਸਮੇਂ 'ਚ ਪਿਆਰ ਨਾਲ ਹਰ ਕਿਸੇ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ।
ਮੈਂ ਸੁਣਿਆ ਕਿ ਜਿਸ ਰਸਤੇ ਤੋਂ ਆਏ ਉੱਥੇ ਸੱਪ ਬੜੇ ਸੀਗੇ।
ਬਹੁਤ ਸੱਪ ਸੀਗੇ। ਉਹ ਅਸੀਂ ਆਪਣੇ ਪੇਜ ਤੋਂ ਲਾਈਵ ਵੀਡੀਓ ਵੀ ਪਾਈ, ਉਹ ਪੇੜਾਂ ਤੇ ਸੱਪ ਚੜ੍ਹੇ, ਉਹਨਾਂ ਵਿਚਾਰਿਆਂ ਕਿੱਥੇ ਜਾਣਾ ਫਿਰ, ਉਹ ਵੀ ਜਾਨ ਬਚਾਉਂਦੇ ਫਿਰਦੇ ਆ।
ਉਹ ਵੀ ਇੱਕ ਦੋ ਤਿੰਨ ਮਾਮਲੇ ਵੀ ਆਏ, ਕਹਿੰਦੇ ਸਨੇਕ ਬਾਈਟਸ ਦੇ, ਇੱਕ ਬੰਦੇ ਦੀ ਜਾਨ ਵੀ ਕਹਿੰਦੇ
ਭਾਜੀ, ਇਹ ਪਾਣੀ ਦੇ ਵਿੱਚ ਜਦੋਂ ਜਾਣਾ ਨਾ, ਉੱਥੇ ਡਰ ਤੇ ਲੱਗਦਾ। ਵੇਖੋ, ਇਹ ਸਾਰੇ ਜੰਗਲੀ ਸੱਪ ਉਧਰੋਂ ਰੁੜ੍ਹ ਕੇ ਆਏ ਆ ਔਰ ਬਹੁਤ ਸਾਰੇ ਬੇਜ਼ਬਾਨ ਡੌਗ ਜਿਹੜੇ ਵਿਚਾਰੇ ਫਸੇ ਸੀ, ਉਹ ਕੱਢ ਕੇ ਅਸੀਂ ਬਾਹਰ ਹੁਣ ਆਪ ਸਾਰਿਆਂ ਜਣਿਆਂ ਨੇ, 25-30 ਜਣੇ ਸੀ ਮੁੰਡੇ ਸਾਡੇ, ਉਹ ਆਪ ਵਿਚਾਰੇ ਵੜ ਜਾਂਦੇ ਆ, ਕੱਲੇ ਕੱਲੇ ਘਰ 'ਚ ਪਹੁੰਚਦੇ, ਜਿੱਥੇ ਅਸੀਂ ਜਾਣਾ ਉੱਥੇ ਜਾ ਕੇ ਦੇ ਕੇ ਆਈਦਾ। ਔਰ ਲੋੜ ਹੈ ਅੱਜ ਲੋਕਾਂ ਨੂੰ, ਆਪਾਂ ਨੂੰ ਲੋਕਾਂ ਨਾਲ ਖਲੋਣਾ ਚਾਹੀਦਾ ਔਰ ਗੁਰੂ ਕਿਰਪਾ ਕਰੇ। ਕੱਲ੍ਹ ਸਿੰਘ ਸਾਹਿਬ ਵੀ ਵੇਖੋ ਅਰਦਾਸ ਕਰਕੇ ਗਏ ਆ ਸੱਚਖੰਡ ਤੇ ਰੋਪਵੇ ਤੇ। ਮੇਰੇ ਤੇ ਬਹੁਤ ਜ਼ਿਆਦਾ ਮਨ ਨੂੰ ਦੁੱਖ ਲੱਗਾ। ਉਸ ਘਰ ਚੋਂ ਜਿਹੜੀ ਅਰਦਾਸ ਹੋਈ ਹੁੰਦੀ ਹੈ, ਉਹ ਕਦੀ ਉੱਦਾਂ ਨਹੀਂ ਜਾਂਦੀ, ਜਾਇਆ ਨਹੀਂ ਜਾਂਦੀ। ਉਹ ਅਕਾਲ ਪੁਰਖ ਨੇ ਅਰਦਾਸ ਉਹਨਾਂ ਦੀ ਪ੍ਰਵਾਨ ਕਰ ਲੈਣੀ। ਤੁਸੀਂ ਵੇਖ ਲਿਓ, ਥੋੜ੍ਹੇ ਦਿਨਾਂ 'ਚ ਪਾਣੀ ਵੀ ਘਟ ਜਾਣਾ ਜੀ।
ਬਿਲਕੁਲ ਬਿਲਕੁਲ, ਅੱਜ ਘਟ ਗਿਆ ਪਾਣੀ ਔਰ ਮੈਂ ਕਹਿਣਾ ਚਾਹਾਂਗਾ ਕਿ 2 ਫੁੱਟ ਜਿਹੜਾ ਪਾਣੀ ਜਿਹੜਾ ਜ਼ਰੂਰ ਘਟਦਾ ਹੋਇਆ ਨਜ਼ਰ ਆ ਰਿਹਾ ਹੈ। ਅਰਦਾਸ 'ਚ ਬੜੀ ਸ਼ਕਤੀ ਹੈ, ਲੇਕਿਨ ਕਿਤੇ ਨਾ ਕਿਤੇ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਹੋਈਆਂ ਨਜ਼ਰ ਆ ਰਹੀਆਂ, ਲੋਕਾਂ ਤੱਕ ਰਾਸ਼ਨ ਪਹੁੰਚਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਤਾਂ ਜੋ ਕਿ ਉਹਨਾਂ ਦੇ ਤੱਕ ਰਾਸ਼ਨ ਪਹੁੰਚ ਸਕੇ ਜਿਹੜੇ ਲੋਕਾਂ ਤੱਕ ਰਾਸ਼ਨ ਨਹੀਂ ਪਹੁੰਚ ਪਾਇਆ। ਲੇਕਿਨ ਹੁਣ ਵੇਖਣਾ ਹੋਵੇਗਾ ਕਿ ਇਹ ਆਫਤਾਂ ਨਾਲ ਲੜਨ ਵਾਸਤੇ ਹੋਰ ਕਿਹੜਾ ਕਿਹੜਾ ਲੋਕ ਜਿਹੜੇ ਨੇ ਸਾਹਮਣੇ ਆਉਂਦੇ ਨੇ, ਕਿਸ ਤਰ੍ਹਾਂ ਕਿੰਨੇ ਦਿਨ ਦਾ ਹੋਰ ਇਹ ਆਫਤ ਜਿਹੜੀ ਹੈ ਉਹ ਜ਼ਰੂਰ ਸਾਹਮਣੇ ਆਉਂਦੀ ਹੈ ਤਾਂ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਪੰਜਾਬ ਖੜਦਾ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾ ਪਰਸਨ ਰਾਜਾ ਦੇ ਨਾਲ ਗੁਰਪ੍ਰੀਤ ਸਿੰਘ, ਪੰਜਾਬ ਨਾਓ, ਅੰਮ੍ਰਿਤਸਰ, ਅਜਨਾਲਾ।